ਰੋਜ਼ਨਾਮਚਾ ਕੀ ਹੁੰਦਾ ਜੀ? ਇਹ ਕਿਸ ਕੋਲ ਹੁੰਦਾ ਤੇ ਇਸ ਨੂੰ ਕੋਈ ਆਮ ਵਿਅਕਤੀ ਦੇਖ ਸਕਦਾ ਜਾਂ ਨਹੀਂ?
ਰੋਜ਼ਨਾਮਚਾ, ਹਾਂ, ਮੇਰੀ ਗੱਲ ਸੁਣੋ ਜੀ, ਰੋਜ਼ਨਾਮਚਾ ਹੁੰਦਾ ਪਟਵਾਰੀ ਲਵੇ।
ਜੀ।
ਉਹ 'ਚ ਡੇਲੀ ਦਾ ਡੇਲੀ ਜਿਹੜਾ ਵੀ ਕੰਮ ਕਰਦਾ ਉਹ ਸਾਰੇ ਦਰਜ ਹੁੰਦੇ ਨੇ ਉਹ 'ਚ।
ਜੀ ਸਰ।
ਕਿਸੇ ਨੂੰ ਨਕਲ ਦਿੱਤੀ, ਕੋਈ ਇੰਤਕਾਲ ਦਰਜ ਕੀਤਾ, ਕਿਸੇ ਨੇ ਕੋਈ ਫੱਕ ਦੀ ਰਸੀਦ ਦਿਖਾਤੀ, ਕੋਈ ਗਿਰਦੌਰੀਆਂ ਚੇਂਜ ਕਰਨੀਆਂ ਨੇ ਮਾਰਚ ਤੇ ਅਕਤੂਬਰ ਦੇ ਮਹੀਨੇ 'ਚ, ਉਹ ਸਾਰੀਆਂ ਐਂਟਰੀਆਂ ਉਹਦੇ ਵਿੱਚ ਹੁੰਦੀਆਂ ਨੇ।
ਜੀ।
ਰੋਜ਼ ਦੇ ਰੋਜ਼ ਦੇ ਕੰਮ ਹੈ ਜਿਹੜਾ ਰੋਜ਼ਨਾਮਚਾ, ਉਹਨੂੰ ਉਹ ਤਾਂ ਹੀ ਕਿਹਾ ਜਾਂਦਾ ਹੈ।
ਠੀਕ ਹੈ ਜੀ।
ਰੋਜ਼ ਦਾ ਜੋ ਵੀ ਕੰਮ ਕਰਦਾ ਪਟਵਾਰੀ ਉਹਦੇ ਵਿੱਚ ਦਰਜ ਕਰਦਾ। ਕੋਈ ਅਦਾਲਤੀ ਹੁਕਮ ਆ ਗਿਆ, ਉਹ ਲਾਲ ਸ਼ਾਹੀ ਨਾਲ ਐਂਟਰੀ ਕਰਦਾ ਉਹਦੇ ਵਿੱਚ।
ਠੀਕ ਹੈ। ਠੀਕ ਹੈ ਜੀ।
ਦੇਖ ਸਕਦਾ ਕੋਈ ਵੀ ਬੰਦਾ। ਮਹੀਨੇ ਦੀ ਫੀਸ ਹੁੰਦੀ ਹੈ ਇਹਦੀ ਰਿਕਾਰਡ ਚੈੱਕ ਕਰਨ ਦੀ।
ਠੀਕ ਹੈ ਜੀ। ਠੀਕ ਹੈ ਜੀ।
ਮਹੀਨੇ ਦੀ ਫੀਸ ਭਰ ਕੇ ਆਪਦਾ ਕੋਈ ਵੀ ਬੰਦਾ ਚੈੱਕ ਕਰ ਸਕਦਾ ਰਿਕਾਰਡ, ਜਿਹੜਾ ਮਰਜ਼ੀ ਚੈੱਕ ਕਰ ਸਕਦਾ ਪਟਵਾਰੀ ਲਵੇ।
ਮਨਕੂਲਾ ਤੇ ਗੈਰ ਮਨਕੂਲਾ ਕੀ ਹੁੰਦਾ ਜੀ?
ਮੁਨਕੁੱਲਾ ਤੇ ਗੈਰ ਮੁਨਕੁੱਲਾ। ਮੁਨਕੁੱਲਾ ਹੁੰਦੀ ਹੈ ਜਿਹੜੀ ਜ਼ਮੀਨ ਵਗਦੀ ਹੋਵੇ, ਗੈਰ ਮੁਨਕੁੱਲਾ ਜਿਹੜੀ ਵਗਦੀ ਨਹੀਂ ਹੈਗੀ।
ਵਗਦੀ ਦਾ ਮਤਲਬ ਜੀ?
ਮੁਨਕੁੱਲਾ ਗੈਰ ਮੁਨਕੁੱਲਾ ਹੋ ਗਈ ਜਿਸ ਤਰ੍ਹਾਂ ਹੁਣ ਆਪਣੇ ਟਰੈਕਟਰ ਪ੍ਰੋਪਰਟੀ ਹੈ ਨਾ ਜੀ, ਇੱਕ ਜ਼ਮੀਨ ਹੋ ਗਈ, ਉਹ ਤਾਂ ਹੋ ਗਈ ਮੁਨਕੁੱਲਾ।
ਹਾਂਜੀ ਹਾਂ। ਹਾਂ, property। ਹਾਂਜੀ। ਠੀਕ ਹੈ ਜੀ।
ਗੈਰ ਮੁਨਕੁੱਲਾ ਜਿਹੜੀ ਚੱਕਵੀਂ ਹੈ ਚੀਜ਼ ਆਪਣੀ ਕੋਈ, ਜਿਸ ਦਾ ਕੋਈ ਫਰਿੱਜ ਹੋ ਗਿਆ, ਕੋਈ ਹੋਰ।
ਹਾਂਜੀ।
ਇਹ ਕੋਰਟ ਨਾ ਕਈ ਵਾਰੀ ਕਿਸੇ ਨੂੰ ਪੈਸੇ ਲੈਣੇ ਹੁੰਦੇ ਨੇ, ਕੋਰਟ ਕਹੇ ਫਿਰ ਉੱਥੋਂ ਆਰਡਰ ਕਰਦੇ ਆ ਵੀ ਜੇ ਇਹਦੇ ਲਈ ਜ਼ਮੀਨ ਨਹੀਂ ਹੈਗੀ ਤਾਂ ਇਹਦੀ ਜਿਹੜੀ ਗੈਰ ਮੁਨਕੁੱਲਾ ਜ਼ਮੀਨ ਜਾਇਦਾਦ ਹੈ ਕੋਈ, ਉਹਨੂੰ ਰਿਕਵਰ ਕਰਕੇ ਸਾਡੇ ਪੈਸੇ ਰਿਕਵਰ ਕਰਕੇ ਦਿਓ।
ਠੀਕ ਆ। ਹਾਂਜੀ। ਠੀਕ ਹੈ ਜੀ। ਠੀਕ ਆ, ਮੰਨ ਲਓ ਵੀ ਟਰੈਕਟਰ ਵਿੱਚ ਅਗਲਾ ਕੋਈ ਵੀ ਘਰ ਦੀ ਚੀਜ਼ ਮਤਲਬ ਇੱਦਾਂ ਉਹ ਵੇਚ।
ਹਾਂ, ਘਰ ਦੀ ਕੋਈ ਵੀ ਚੀਜ਼ ਜਾਣੀ ਕਿ ਫਰਿੱਜ ਲਾ ਲਓ, ਟਰੈਕਟਰ ਲਾ ਲਓ, ਕੋਈ ਹੋਰ ਚੀਜ਼ ਲਾ ਲਓ, ਜਿਹੜੀ ਚੀਜ਼ ਚੱਲਦੀ ਫਿਰਦੀ ਚੀਜ਼ ਹੈ, ਜਿਹੜੀ ਚੱਕਵੀਂ ਚੀਜ਼ ਹੈ ਜਿਹੜੀ।
ਠੀਕ ਹੈ ਜੀ। ਹਾਂ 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 ਹਾਂ, ਚੱਕਵੀਂ ਚੀਜ਼ ਹੈ।
ਹਾਂ, ਮੁਨਕੁੱਲਾ ਗੈਰ ਮੁਨਕੁੱਲਾ ਇਹ ਹੋ ਗਿਆ। ਇਹਨੂੰ ਚੱਲ ਚੱਲ ਜਾਇਦਾਦ ਵੀ ਕਹਿੰਦੇ ਨੇ।
ਕਿਵੇਂ ਕਰਵਾ? ਅੱਛਾ ਜੀ।
ਮੁਨਕੁੱਲਾ ਗੈਰ ਮੁਨਕੁੱਲਾ, ਹਾਂ, ਚੱਲ ਚੱਲ ਜਾਇਦਾਦ।
ਅੱਛਾ, ਮਨਕੂਲਾ ਗਏ। ਠੀਕ।
ਚੱਲ ਦਾ ਮਤਲਬ ਵੀ ਜਿਹੜੀ ਚੱਲ ਸਕਦੀ ਹੈ, ਚੱਲ ਜਿਹੜੀ ਜ਼ਮੀਨ ਹੈ ਜਿਸ ਤਰ੍ਹਾਂ, ਹਾਂ, ਚੱਲ ਚੱਲ।
ਨਹੀਂ। ਠੀਕ ਹੈ ਜੀ। ਤੇ ਇੱਕ ਸਰ, ਜੇ ਖਸਰਾ ਨੰਬਰ ਉਲਟ ਪੁਲਟ ਹੋ ਜਾਣ, ਇਹ ਠੀਕ ਕਿਵੇਂ ਹੋ ਸਕਦੇ ਨੇ?
ਉਲਟ ਪੁਲਟ ਦਾ ਕੀ ਮਤਲਬ, ਕਿਸ ਤਰ੍ਹਾਂ ਉਲਟ ਪੁਲਟ ਹੋ ਜਾਣਾ?
ਵੀ ਜਿੱਥੇ ਆਪਾਂ ਕਹਿੰਦੇ ਵੀ 10 ਦੀ ਜਗ੍ਹਾ 12 ਲਿਖਿਆ ਗਿਆ, 12 ਦੀ ਜਗ੍ਹਾ 14 ਲਿਖਿਆ।
ਹਾਂ, ਉਹ ਤਾਂ ਕਲੈਰੀਕਲ ਮਿਸਟੇਕ ਹੈ ਜਿਹੜੀ, ਉਹਦਾ ਦਰੁਸਤ ਹੋ ਸਕਦੀ, ਫਰਦ ਬਦਲ ਰਾਹੀਂ ਦਰੁਸਤ ਹੋ ਸਕਦੀ, ਉਹ ਕੋਈ ਚੱਕਰ ਨਹੀਂ।
ਅੱਛਾ ਜੀ। ਠੀਕ ਹੈ ਜੀ। ਤੇ ਹਿੱਸੇ ਵਿੱਚੋਂ ਕੋਈ ਵਿਅਕਤੀ ਆਪਣੇ ਹਿੱਸੇ ਵਿੱਚੋਂ ਕੁਝ ਹਿੱਸਾ ਜਾਂ ਸਾਰਾ ਕੁਝ ਦੂਜੇ ਹਿੱਸੇਦਾਰ ਨੂੰ ਆਪਣੀ ਇੱਛਾ ਮੁਤਾਬਿਕ ਛੱਡਦਾ, ਤਾਂ ਉਹਦਾ ਰੂਲ ਕੀ ਆ?
ਨਹੀਂ, ਜੇ ਤਾਂ ਉਹਦੇ ਨਾਂ ਚੀਜ਼ ਹੋ ਗਈ ਜੀ ਪਹਿਲਾਂ ਇੰਤਕਾਲ ਦੇ ਮੁਤਾਬਕ, ਜਿਹੜੇ ਨੇ ਛੱਡਣੀ ਹੈ ਫਿਰ ਉਹਦਾ ਜਾਣੀ ਕਿ ਜ਼ਿਆਦਾ ਜਾਣੀ ਕਿ ਬਲੱਡ ਰਿਲੇਸ਼ਨ 'ਚ ਰਜਿਸਟਰੀ ਕਰਾਊਗਾ, ਜੇ ਭਰਾ ਉਹਦਾ ਰਿਲੇਸ਼ਨ ਬਣਦਾ ਬਲੱਡ 'ਚ।
ਹਾਂਜੀ। ਛੱਡਣ ਵਾਲੇ ਦੇ। ਠੀਕ ਹੈ ਜੀ।
ਜੇ ਕਿਸੇ ਹੋਰ ਬੰਦੇ ਨੂੰ ਦੇਣੀ ਚਾਹੁੰਦਾ ਫਿਰ ਬੈ ਦੀ ਰਜਿਸਟਰੀ ਹੋਊਗੀ ਜੀ।
ਠੀਕ ਹੈ ਜੀ।
ਹੀਬਾਨਾਮਾ ਵੀ ਹੋ ਸਕਦਾ ਹੈ, ਬੈਨਾਮਾ ਵੀ ਹੋ ਸਕਦਾ ਜੀ।
ਠੀਕ ਹੈ ਜੀ। ਜੇਕਰ ਕੋਈ ਮਾਂ ਪਿਓ ਬਿਨਾਂ ਦੱਸੇ ਆਪਣੇ ਬੱਚਿਆਂ ਦੇ ਨਾਮ 'ਤੇ ਵਸੀਅਤ ਕਰਵਾ ਦੇਵੇ ਤਾਂ ਇਹ ਬੱਚੇ ਇੰਤਕਾਲ ਕਰਵਾ ਸਕਦੇ ਨੇ ਜਾਂ ਨਹੀਂ?
ਹਾਂ, ਜੇ ਉਹਨਾਂ ਨੂੰ ਪਤਾ ਲੱਗੇ ਵੀ ਸਾਡੇ ਪਿਤਾ ਨੇ ਵਸੀਅਤ ਕੀਤੀ ਸੀ, ਉਹਨੂੰ ਦੱਸ ਕੇ ਨਹੀਂ ਗਏ ਹੈਗੇ, ਉਹ ਫਿਰ ਤਹਿਸੀਲ ਚੋਂ ਨਕਲ ਕਢਾ ਲੈਂਦਾ ਜੇ ਤਹਿਸੀਲ 'ਚ ਰਜਿਸਟਰਡ ਕਰਾਈ ਹੈ।
ਹਾਂਜੀ। ਹਾਂਜੀ ਹਾਂ। ਠੀਕ ਹੈ ਜੀ। ਹਾਂਜੀ ਹਾਂ।
ਜੇ ਖਾਨਗੀ ਕਰਾਈ ਹੈ, ਕਿਸੇ ਵਕੀਲ ਲਵੇ ਰੱਖੀ ਹੋਈ, ਤਾਂ ਉੱਥੋਂ ਵਕੀਲ ਤੋਂ ਪਤਾ ਲੱਗ ਜਾਂਦਾ ਵੀ ਹਾਂ ਸਾਡੇ ਪਿਤਾ ਵਸੀਅਤ ਕਰ ਗਿਆ ਕਿ ਨਾ ਕਰ ਗਿਆ।
ਜੀ।
ਜਾਂ ਕਿਸੇ ਰਿਸ਼ਤੇਦਾਰ ਨੂੰ ਦੇ ਦਿੰਦਾ, ਫਿਰ ਜਿਹੜੇ ਰਿਸ਼ਤੇਦਾਰ ਨੂੰ ਦਿੱਤੀ ਹੁੰਦੀ ਹੈ ਜਾਂ ਵਕੀਲ ਨੂੰ ਦਿੱਤੀ ਹੁੰਦੀ ਹੈ, ਪਰਸਨਲ ਵਕੀਲ ਹੁੰਦੇ ਨੇ ਕਈ ਬੰਦਿਆਂ ਦੇ, ਉਹ ਫਿਰ ਉਹ ਜਾ ਕੇ ਦੱਸ ਦਿੰਦਾ ਵੀ ਤੁਹਾਡੇ ਪਿਤਾ ਨੇ ਵਸੀਅਤ ਕੀਤੀ ਹੋਈ ਮੇਰੇ ਲਈ ਪਈ ਹੈ, ਵੀ ਤੁਸੀਂ ਆਪਦਾ ਵਸੀਅਤ ਮੁਤਾਬਕ ਇੰਤਕਾਲ ਕਰਾ ਲਓ।
ਹੂੰ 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 ਹੂੰ। ਠੀਕ ਹੈ ਜੀ। ਇੰਤਕਾਲ ਕਰਵਾ ਲਓ।
ਹਾਂਜੀ।
ਜੇਕਰ ਕੋਈ ਜ਼ਮੀਨ ਵੱਧ ਵੇਚੀ ਜਾਵੇ ਤਾਂ ਇਤਰਾਜ਼ ਕਿੱਥੇ ਕੀਤਾ ਜਾ ਸਕਦਾ?
ਵੱਧ ਜ਼ਮੀਨ ਵੇਚੀ ਦਾ ਹੱਲ ਇੱਕ ਹੀ ਹੈ ਜੀ, ਤਕਸੀਮ।
ਠੀਕ ਹੈ ਜੀ।
ਤਕਸੀਮ 'ਚ ਹੀ ਟੁੱਟ ਸਕਦੀ ਹੈ, ਹੋਰ ਇਹਦਾ ਕੋਈ ਹੱਲ ਨਹੀਂ।
ਹੋਰ ਨਹੀਂ ਕੋਈ ਕਿਤੇ?
ਜਾਂ ਜਾਣੀ ਕਿ ਆਪਾਂ 420 ਦਾ ਕੇਸ ਪਾ ਕੇ ਉੱਥੇ ਜਿਹੜੇ ਬੰਦੇ ਨੇ ਵੱਧ ਵੇਚੀ ਹੈ ਉਹ 'ਤੇ ਕੇਸ ਪਾ ਕੇ ਉਹਦੀ ਹੋਰ ਜਾਇਦਾਦ 'ਚੋਂ ਉਹਦੀ ਰਕਮ ਵਸੂਲ ਸਕਦੇ ਆ।
ਹੂੰ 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 ਠੀਕ ਹੈ ਜੀ। ਜਰੇ ਭਰਤ ਦਾ ਕੀ ਮਤਲਬ ਹੁੰਦਾ ਜੀ?
ਜਰੇ ਭਰਤ ਹੁੰਦਾ ਮਾਮਲਾ।
ਅੱਛਾ ਜੀ। ਲੇਡੀਜ਼ ਨੇ ਕਮੈਂਟ ਕਰਿਆ ਵੀ ਮੇਰੇ ਹਸਬੈਂਡ ਨੇ ਪਰਸਨਲ ਤੌਰ ਤੇ ਕੋਈ ਪ੍ਰਾਪਰਟੀ ਖਰੀਦ ਲਈ, ਮੈਂ ਉਹ 'ਤੇ ਸਟੇ ਲੈ ਸਕਦੀ ਹਾਂ ਜਾਂ ਨਹੀਂ?
ਜਿਹੜੀ ਉਹਨੇ ਪਰਸਨਲ ਲਈ ਹੈ ਨਾ ਜੀ, ਉਹ 'ਚੋਂ ਹੱਕਦਾਰ ਤਾਂ ਉਹ ਹੈਗਾ ਹੀ ਹੈ ਨਾ, ਜਦੋਂ ਪਤਨੀ ਹੈ ਉਹਦੀ।
ਪਤਾ ਨਹੀਂ ਹੈਗੀ ਹੈ।
ਹਾਂ, ਉਹ ਸਟੇ ਲੈ ਸਕਦੀ, ਉਹ 1/2 ਹਿੱਸਾ ਵੇਚ ਸਕਦਾ, 1/2 ਹਿੱਸਾ ਤਾਂ ਉਹਦਾ ਰਹੂਗਾ।
ਠੀਕ ਆ। ਉਹਦਾ
ਜੇ ਬੱਚੇ ਨੇ ਤਾਂ ਬੱਚਿਆਂ ਦਾ ਹਿੱਸਾ ਵੀ ਛੱਡਣਾ ਪਊ ਉਹਨੂੰ।
ਠੀਕ ਆ।
ਪਰ ਜੇ ਉਹਦੀ ਆਪਦੀ ਖਰੀਦੀ ਹੋਈ ਨਾ, ਫਿਰ ਉਹ ਕਿਸੇ ਨੂੰ ਵੀ ਦੇ ਸਕਦਾ ਜੀ, ਕੋਈ ਚੱਕਰ ਨਹੀਂ ਹੈ, ਕੋਈ ਜ਼ਰੂਰੀ ਨਹੀਂ ਹੈ। ਜਦੋਂ ਉਹਨੇ ਆਪਦੀ ਜਾਇਦਾਦ ਆਪ ਖਰੀਦੀ ਹੋਈ ਹੈ, ਜੇ ਤਾਂ ਹੋਵੇ ਜਾਣੀ ਕਿ ਉਹ ਦਾਦਾ ਲਾਹੀ, ਫਿਰ ਤਾਂ ਉਹ ਕੇਸ ਪਾ ਸਕਦੀ ਹੈ।
ਹਾਂਜੀ ਹਾਂਜੀ।
ਜੇ ਉਹਨੇ ਆਪ ਖਰੀਦੀ ਹੈ ਫਿਰ ਉਹ ਉਹਨੂੰ ਚੈਲੰਜ ਵੀ ਨਹੀਂ ਕਰ ਸਕਦੀ।
ਠੀਕ ਆ।
ਵੇਚਣ ਤੋਂ ਪਹਿਲਾਂ ਪਹਿਲਾਂ ਤਾਂ ਜਾਣੀ ਕਿ ਸਟੇ ਲੈ ਸਕਦੀ ਹੈ। ਜੇ ਵੇਚਦੇ ਉਦੋਂ ਬਾਅਦ ਕੀ ਕਰੂ?
ਠੀਕ ਠੀਕ ਆ। ਠੀਕ ਨਹੀਂ।
ਵੇਚਣ ਦਾ ਰੋਕ ਨਹੀਂ, ਪਹਿਲਾਂ ਤਾਂ ਰੋਕ ਨਹੀਂ ਸਕਦੀ। ਜੇ ਉਹਨੂੰ ਪਤਾ ਲੱਗ ਜੇ ਵੇਚ ਰਿਹਾ, ਫਿਰ ਸਟੇ ਲੈ ਕੇ ਰੋਕ ਸਕਦੀ ਹੈ।
ਹਾਂਜੀ। ਫਿਰ ਲੈ ਕੇ।
ਹਾਂ, ਤੇ ਉਹ ਅੱਧ ਦੀ ਮਾਲਕ ਤਾਂ ਉਹ ਹੈ ਹੀ ਹੈ ਨਾ। ਜਦੋਂ ਉਹਦਾ ਵਿਆਹ ਹੋ ਗਿਆ, ਆਦਮੀ ਦੀ ਜ਼ਮੀਨ ਚੋਂ ਅੱਧ ਦੀ ਮਾਲਕ ਬਣ ਗਈ।
ਠੀਕ ਆ।
ਜਦੋਂ ਬੱਚੇ ਹੋ ਗਏ ਤਾਂ ਬੱਚੇ ਵੀ ਹਿੱਸੇਦਾਰ ਬਣ ਜਾਣਗੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ। ਪਰ ਜਿਹੜੀ ਆਪਾਂ ਦਾਦੇ ਲਾਹੀ ਕਹਿ ਰਹੇ ਵੀ ਮੰਨ ਲਓ ਜਿਹੜੀ ਜ਼ਮੀਨ ਉਹਦੇ ਸਹੁਰੇ ਕੋਲ ਸੀ, ਉਹਦੇ ਘਰ ਵਾਲੇ ਦੇ ਨਾਮ ਚੜ੍ਹ ਗਈ, ਮਤਲਬ ਜੇ ਘਰ ਵਾਲਾ ਅੱਡ ਆਪਦੇ ਉਹਦੇ ਮਤਲਬ ਆਪਣੇ ਪਿਓ ਤੋਂ ਅਲੱਗ ਖਰੀਦੇ,
ਹਾਂ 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 ਜੇ ਹਾਂ ਹਾਂ ਪਿਓ ਤੋਂ ਅਲੱਗ ਖਰੀਦੇ, ਉਹ ਚੋਂ ਵੀ ਜਿਹੜੀ ਦਾਦੇ ਲਾਹੀ ਉਹ ਚੋਂ ਵੀ ਉਹਦਾ ਰੋਕ ਸਕਦੀ ਹੈ। ਉਹ ਵੇਚਣ ਤੋਂ ਪਹਿਲਾਂ ਰੋਕ ਸਕਦੀ ਹੈ, ਜੇ ਵੇਚ ਜੇ ਫਿਰ ਉਹ ਤੋਂ ਬਾਅਦ ਕੁਝ ਨਹੀਂ ਬਣਦਾ ਹੈ।
ਫੇਰ ਨਹੀਂ ਕੁਛ ਬਣਦਾ।
ਹਾਂ
ਠੀਕ ਹੈ। ਮੌਤ ਹੋਣ ਉਪਰੰਤ ਗਿਰਦਾਵਰੀ ਨਵੇਂ ਬੰਦੇ ਦੇ ਨਾਮ ਤੇ ਕਿਵੇਂ ਹੁੰਦੀ ਹੈ ਜੀ?
ਹਾਂ, ਜੇ ਬੰਦੇ ਦੀ ਨੌ ਗਰਦੌਰੀ ਚੱਲ ਰਹੀ ਸੀ, ਜਿਹੜੇ ਬੰਦੇ ਨਾਲ ਉਹਦੀ ਹੋ ਗਈ ਡੈਥ, ਉਹਦਾ ਮੌਤ ਸਰਟੀਫਿਕੇਟ ਤੇ ਨੰਬਰਦਾਰ ਦੀ ਗਵਾਹੀ ਦੇ ਨਾਲ ਵੀ ਕਿਹੜੇ ਕਿਹੜੇ ਵਾਰਸ ਨੇ।
ਠੀਕ ਹੈ ਜੀ। ਹਾਂਜੀ।
ਜੇ ਵਾਰਸ ਚਾਰ ਨੇ, ਸਪੋਜ਼ ਕਰੋ ਇੱਕ ਦੇ ਨਾਂ ਗਰਦੌਰੀ ਕਰਾਉਣਾ ਚਾਹੁੰਦੇ ਨੇ ਵੀ ਇਹ ਬੰਦਾ ਵੀ ਇਹਦੇ ਨਾਂ ਕਰ ਦਿਓ, ਤਾਂ ਉਹ ਇੱਕ ਬੰਦੇ ਦੇ ਨਾਂ ਵੀ ਹੋ ਸਕਦੀ ਜੇ ਦੂਏ ਤਿੰਨ ਸਹਿਮਤ ਨੇ।
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ ਜੀ। ਇੱਕ ਚਕੌਤਾ, ਚਕੌਤਾ ਕੀ ਹੁੰਦਾ ਜੀ?
ਚਕੋਤਾ ਜਿਵੇਂ ਹੁਣ ਆਪਾਂ ਠੇਕਾ ਕਹਿੰਦੇ ਹਾਂ ਜੀ, ਵੀ ਇੰਨੇ ਰੁਪਈਏ ਠੇਕੇ ਤੇ ਆਪਾਂ ਜ਼ਮੀਨ ਲੈ ਲਈ, ਚਕੋਤਾ ਉਹ ਚੀਜ਼ ਹੈ।
ਹਾਂਜੀ ਹਾਂ। ਹਾਂ। ਅੱਛਾ, ਚਕੌਤਾ ਉਹ ਚੀਜ਼ ਹੈ ਜੀ। ਵੀ ਮੈਨੂੰ ਕਿਸੇ ਨੇ ਮਕਾਨ ਹਿੱਬਾ ਦਾਨ ਕਰਤਾ ਤੇ ਜਿਹੜੇ ਉਹਦੇ ਪਰਿਵਾਰ ਦੇ ਮੈਂਬਰ ਤੇ ਉਹਦੀ ਪਤਨੀ ਸੀ, ਉਹਦੀ ਡੈਥ ਹੋ ਗਈ, ਤੇ ਜਿਹੜੇ ਉਹਦੇ ਮੁੰਡਾ ਸੀ ਉਹ ਮੇਰੇ ਨਾਲ ਸਹਿਮਤ ਆ ਮੇਰੇ ਨਾਂ ਇੰਤਕਾਲ ਕਰਾਉਣ ਨੂੰ, ਪਰ ਜਿਹੜੇ ਗਵਾਹ ਨੇ ਉਹ ਸਹਿਮਤ ਨਹੀਂ ਹੋ ਰਹੇ।
ਹਾਂ ਹਾਂ ਹੂੰ ਹੂੰ ਨਹੀਂ, ਹੀਵੇ ਨਾਮੇ ਦਾ ਇੰਤਕਾਲ ਤਾਂ ਹੋਣੀ ਹੋਣਾ। ਹੀਵੇ ਦਾ ਰਜਿਸਟਰਡ ਜਿਵੇਂ ਬੈ ਦੀ ਚੀਜ਼ ਹੈ, ਬੈ ਹੋ ਗਿਆ ਨਾ ਜੀ।
ਹਾਂਜੀ
ਸਹਿਮਤ ਜਦੋਂ ਉਹਨੇ ਕਿਰਾ ਹੀਵਾਨਾਮਾ ਕਰਾਤਿਆ ਜੀ, ਕੋਈ ਸਹਿਮਤ ਹੋਵੇ ਨਾ ਹੋਵੇ, ਉਹਦਾ ਇੰਤਕਾਲ ਤਾਂ ਹੋਣੀ ਹੋਣਾ ਜੀ।
ਹਾਂਜੀ। ਠੀਕ ਹੈ ਜੀ।
ਜਿਵੇਂ ਆਪਾਂ ਬੈ ਦੀ ਰਜਿਸਟਰੀ ਕਰਾ ਲਈ, ਬੈ ਦਾ ਇੰਤਕਾਲ ਹੁੰਦੀ ਹੁੰਦਾ ਜੀ।
ਠੀਕ ਹੈ ਜੀ।
ਹੀਵੇ ਨਾਮੇ ਦਾ ਇੰਤਕਾਲ ਵੀ ਇਸ ਲੋਟ ਹੋਣਾ ਜੀ, ਰਜਿਸਟਰਡ ਵਾਕਾ ਹੋ ਗਿਆ ਜੀ ਇਹ।
ਹਾਂਜੀ ਹਾਂ ਹਾਂ।
ਹੀਵਾਨਾਮਾ ਜਿਹੜਾ ਇਹ ਵੀ ਰਜਿਸਟਰਡ ਵਾਕਾ ਹੈ। ਹੀਵੇ ਨਾਮੇ ਤੇ ਬੈ ਦੀ ਰਜਿਸਟਰੀ 'ਚ ਕੀ ਫਰਕ ਹੈ ਜੀ?
ਠੀਕ ਹੈ ਜੀ।
ਉਹ 'ਚ ਸਿਰਫ ਇੰਨਾ ਹੀ ਫਰਕ ਹੈ ਵੀ ਬੈ 'ਚ ਆਪਾਂ ਨੂੰ ਰਕਮ ਸ਼ੋਅ ਕਰਨੀ ਪੈਂਦੀ ਹੈ ਵੀ ਇੰਨੇ ਰੁਪਈਏ ਮੈਂ ਇਹਨੂੰ ਦਿੱਤੇ, ਬੈ ਲੈ ਲਈ।
ਠੀਕ ਆ। ਹਾਂਜੀ ਹਾਂ। ਠੀਕ ਆ।
ਹੀਵੇ 'ਚ ਉਹ ਦਾਨ ਹੋ ਗਈ ਜੀ, ਦਾਨ 'ਚ ਆਪਾਂ ਨੂੰ ਰਕਮ ਨਹੀਂ ਸ਼ੋਅ ਕਰਨੀ ਪੈਂਦੀ, ਪਰ ਸਟਾਮ ਉਹ 'ਤੇ ਵੀ ਉਨਾ ਹੀ ਲੱਗਦਾ ਜਿੰਨਾ ਬੈ 'ਤੇ ਲੱਗਦਾ।
ਠੀਕ ਆ। ਠੀਕ ਹੈ ਜੀ। ਤੇ ਜੇ ਫਿਰ ਵੀ ਤੁਹਾਡਾ ਕੋਈ ਕਮੈਂਟ ਰਹਿ ਗਿਆ ਤਾਂ ਸਾਨੂੰ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਫੇਸਬੁੱਕ ਤੇ ਸਾਡੀ ਸਟਾਰ ਦੀ ਆਪਸ਼ਨ ਹੋਗੀ ਤੇ ਸਾਨੂੰ ਸਟਾਰ ਜ਼ਰੂਰ ਭੇਜਿਆ ਕਰੋ। ਸੋ ਇੱਕ ਵਾਰ ਫਿਰ ਤੋਂ ਤਹਿ ਦਿਲੋਂ ਤੁਹਾਡਾ ਵੀ ਤੇ ਸਰ ਦਾ ਵੀ ਧੰਨਵਾਦ ਜੀ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ।